ਪਟਿਆਲਾ ਰਿਆਸਤ ਦੀ ਰਾਜਮਾਤਾ ਤੇ Captain Amarinder Singh ਦੀ ਮਾਂ ਮਹਿੰਦਰ ਕੌਰ ਦਾ ਅੰਤਿਮ ਸਸਕਾਰ ਕਰ ਦਿੱਤਾ ਗਿਆ। ਮਰਹੂਮ ਮਹਿੰਦਰ ਕੌਰ ਦਾ ਸਸਕਾਰ ਸ਼ਾਹੀ ਸਮਾਧਾਂ 'ਚ ਕੀਤਾ ਗਿਆ। Captain Amarinder Singh ਨੇ ਆਪਣੀ ਮਾਂ ਨੂੰ ਮੁਖ ਅਗਨੀ ਦੇ ਕੇ ਅੰਤਿਮ ਰਸਮ ਅਦਾ ਕੀਤੀ। ਨਮ ਅੱਖਾਂ ਦੇ ਨਾਲ ਦਿੱਤੀ ਜਾ ਰਹੀ ਅੰਤਿਮ ਵਿਦਾਈ 'ਚ ਸਿਆਸੀ, ਧਾਰਮਿਕ ਤੇ ਸਮਾਜਿਕ ਸ਼ਖਸੀਅਤਾਂ ਸ਼ਾਮਲ ਹੋਈਆਂ। ਪਾਰਟੀਵਾਦ ਤੋਂ ਉੱਪਰ ਉੱਠ ਕੇ ਸਸਕਾਰ 'ਚ ਕਈ ਸਿਆਸੀ ਪਾਰਟੀਆਂ ਦੇ ਨੁਮਾਇੰਦਿਆਂ ਨੇ ਸ਼ਰਧਾਂਜਲੀ ਦਿੱਤੀ।
ਪਾਰਟੀਸ਼ਨ ਦੇ ਬਾਅਦ ਇਹਨਾਂ ਨੇ ਸੰਨ ਪਾਏ ਜਿਹੜੇ ਇੱਧਰ ਉੱਧਰ ਸੇ, ਉਹਨਾਂ ਨੂੰ ਲਿਆਂਦਾ। ਫਿਰ ਦੇਖਿਆ ਕਿ ਸਾਡੇ ਪਟਿਆਲੇ ਦੇ ਵਿੱਚ ਜਿੱਥੇ ਸੀਗੇ ਕਿ ਕੋਈ ਜ਼ਿਆਦਾ ਬੰਦੇ ਨਾ ਮਰਨ, ਉਹ ਸਾਰਿਆਂ ਦੀ ਰੋਕ ਟੋਕ ਕੀਤੀ। ਉਹਦੇ ਇਲਾਵਾ ਉਹਨਾਂ ਦੇ ਇਹ ਕਰਦੇ ਆ ਰਹੇ ਨੇ, ਆਪਣੇ ਵਾਸਤੇ ਕੁਝ ਨਹੀਂ ਕੀਤਾ, ਸਾਰਾ ਕੀਤਾ ਲੋਕਾਂ ਵਾਸਤੇ।
ਜੀ।
ਹੁਣ ਸਮਾਂ ਆ ਗਿਆ ਵਾਹਿਗੁਰੂ ਪਾਸ ਜਾਣ ਦਾ।
ਠੀਕ ਹੈ।
ਵਾਹਿਗੁਰੂ ਪ੍ਰਵਾਨ ਕਰੇ, ਇੰਨੀ ਸੁੱਖ ਕਰ ਸਕਦੇ ਆ।
ਧੰਨਵਾਦ।
भगवान उनकी आत्मा को शांति दे, राजमाता जी को और परिवार को, कैप्टन साहब को देश सेवा का और लोगों की सेवा का जो रास्ता उन्होंने दिखाया था और मजबूती से करने के लिए बल बख्शे।
ਸਸਕਾਰ ਤੋਂ ਪਹਿਲਾਂ ਸ਼ਹਿਰ 'ਚ ਰਾਜਮਾਤਾ ਦੀ ਅੰਤਿਮ ਯਾਤਰਾ ਕੱਢੀ ਗਈ, ਜੋ ਮੋਤੀ ਮਹਿਲ ਤੋਂ ਸ਼ੁਰੂ ਹੋਈ ਤੇ ਸ਼ਹਿਰ ਦੇ ਵੱਖੋ-ਵੱਖ ਇਲਾਕਿਆਂ 'ਚੋਂ ਹੁੰਦੀ ਹੋਈ ਸ਼ਾਹੀ ਸਮਾਧਾਂ ਜਾ ਕੇ ਸਮਾਪਤ ਹੋਈ। ਛਿਆਨਵੇਂ ਸਾਲਾਂ ਦੇ ਮਹਿੰਦਰ ਕੌਰ ਪਿਛਲੇ ਕੁਝ ਸਮੇਂ ਤੋਂ ਬਿਮਾਰੀ ਦੇ ਨਾਲ ਲੜ ਰਹੇ ਸਨ ਤੇ ਸੋਮਵਾਰ ਦੇਰ ਸ਼ਾਮ ਉਹ ਇਸ ਦੁਨੀਆ ਨੂੰ ਹਮੇਸ਼ਾ ਹਮੇਸ਼ਾ ਦੇ ਲਈ ਅਲਵਿਦਾ ਕਹਿ ਗਏ। Bureau report, Jagbani T V.